ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਕੀ ਕਹਿੰਦੇ ਆ, ਮੈਂ ਤੇ ਮਾਨ ਸਾਹਿਬ ਗਏ ਸੀਗੇ ਥੋੜੀ ਜਿਹੀ ਸ਼ਾਪਿੰਗ ਕਰਨ। ਜਿਵੇਂ ਕਿ ਤੁਹਾਨੂੰ ਪਤਾ ਸਾਡੇ ਘਰੇ ਲੱਡੂ ਗੋਪਾਲ ਹੈਗੇ ਆ, ਵਰਿੰਦਾਵਨ ਤੋਂ ਲਿਆਂਦੇ ਸੀਗੇ, ਮੰਮਾ ਨੇ ਦਿੱਤੇ ਸੀਗੇ। ਤੇ ਤੁਹਾਨੂੰ ਜਿਵੇਂ ਪਤਾ ਵਾ ਕਿ ਜਨਮਾਸ਼ਟਮੀ ਆ ਰਹੀ ਆ, ਤੇ ਇਹਨਾਂ ਨੇ ਸੋਚਿਆ ਕਿ ਆਪਾਂ ਉਹਨਾਂ ਨੂੰ ਜਨਮਾਸ਼ਟਮੀ ਦੇ ਉੱਤੇ ਕੁਝ ਗਿਫਟ ਦੇ ਦਈਏ। ਤੇ ਆ ਉਹਨਾਂ ਦਾ ਆਪਾਂ ਇੱਕ ਮੰਦਿਰ ਲਿਆ ਵਾ। ਜਦੋਂ ਮੈਂ ਪੂਰਾ ਮੰਦਿਰ ਸਾਰਾ ਡੈਕੋਰੇਟ ਕਰ ਦੇਵਾਂਗੀ, ਮੈਂ ਤੁਹਾਨੂੰ ਜ਼ਰੂਰ ਸਾਰਿਆਂ ਨੂੰ ਦਿਖਾਵਾਂਗੀ। ਬਹੁਤ ਹੀ ਸੋਹਣਾ ਮੰਦਿਰ ਇਹਨਾਂ ਨੇ ਪਸੰਦ ਕੀਤਾ ਵਾ। ਤੇ ਜਦੋਂ ਆਪਾਂ ਮੰਦਿਰ ਲਿਆ ਨਾ, ਉਦੋਂ ਮੰਦਿਰ ਅਜੇ ਲੈ ਰਹੇ ਸੀਗੇ, ਉਦੋਂ ਕਾਫੀ ਨਾ ਗਰਮੀ ਧੁੱਪ ਸੀਗੀ। ਜਦੋਂ ਆਪਾਂ ਮੰਦਿਰ ਲੈ ਲਿਆ, ਉਦੋਂ ਸਾਡੇ ਕੀ ਕਹਿੰਦੇ ਆ ਨੰਦ ਲਾਲਾ ਜੀ ਬੜੇ ਖੁਸ਼ ਹੋ ਗਏ, ਉਹਨਾਂ ਨੇ ਬਾਰਿਸ਼ ਕਰ ਦਿੱਤੀ। ਜਿਵੇਂ ਕਿ ਤੁਸੀਂ, ਮੈਂ ਤੁਹਾਨੂੰ ਹੁਣੇ ਦਿਖਾਨੀ ਆ, ਵੇਖ ਸਕਦੇ ਜੇ ਕਾਫੀ ਬੱਦਲ ਹੋ ਗਿਆ ਵਾ, ਬਾਰਿਸ਼ ਹੋਣ ਲੱਗ ਪਈ ਆ। ਤੇ ਜਿਹੜਾ ਸਾਡਾ ਮੰਦਿਰ ਹੈ ਤੇ ਘੰਟੀ ਲੱਗੀ ਹੋਈ ਟਨ ਟਨ ਕਰਕੇ ਵੱਜਣ ਲੱਗ ਪਈ। ਜਦੋਂ ਆਪਾਂ ਆਪਣੇ ਗੋਪਾਲ ਜੀ ਨੂੰ ਇਹਦੇ ਵਿੱਚ ਵਿਰਾਜਮਾਨ ਕਰਾਂਗੇ, ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗੀ ਉਹ ਵਲੌਗ। ਤੇ ਉਦੋਂ ਤੱਕ ਤੁਸੀਂ ਸਾਡੇ ਨਾਲ ਬਣੇ ਰਹੋ। ਲਵ you all. ਤੇ ਤੁਹਾਨੂੰ ਮੈਂ ਹੁਣ ਨਜ਼ਾਰਾ ਵਿਖਾ ਦਿੰਨੀ ਆ ਮੌਸਮ ਦਾ।
ਹਾਂਜੀ, ਰਾਧੇ ਰਾਧੇ ਜੀ ਸਾਰਿਆਂ ਨੂੰ। ਗਰਮੀ ਬਹੁਤ ਹੀ ਜ਼ਿਆਦਾ ਵਾ, ਥੱਲੇ ਆਈ ਆ ਮੈਂ। ਤੇ ਮੈਂ ਤੁਹਾਨੂੰ ਕਿਹਾ ਸੀਗਾ ਕਿ ਆਪਾਂ ਕਾਨ੍ਹਾ ਜੀ ਦਾ ਮੰਦਿਰ ਲੈ ਕੇ ਆਏ ਆ ਤੇ ਮੰਦਿਰ ਆਪਾਂ ਡੈਕੋਰੇਟ ਕਰ ਦਿੱਤਾ ਵਾ। ਤੇ ਮੈਂ ਤੁਹਾਨੂੰ ਮੰਦਿਰ ਦਿਖਾਨੀ ਆ। ਹਜੇ ਕਾਫੀ ਜ਼ਿਆਦਾ ਸਮਾਨ ਇੱਧਰ ਉੱਧਰ ਬਿਖਰਿਆ ਪਿਆ ਵਾ। ਕਾਨ੍ਹਾ ਜੀ ਦਾ ਕੀ ਕਹਿ ਰਿਹਾ ਝੂਲਾ ਵੀ ਲੈ ਕੇ ਆਈ ਆ, ਹੋਰ ਵੀ ਬੜਾ ਸਮਾਨ ਹੈਗਾ ਵਾ, ਮੈਂ ਤੁਹਾਨੂੰ ਦਿਖਾਨੀ ਆ। ਹਜੇ ਸਾਰੇ ਸਮਾਨ ਦੀ ਮੈਂ ਡੈਕੋਰੇਸ਼ਨ ਕਰਨੀ ਆ ਤੇ ਝੂਲੇ ਦੀ ਫੁੱਲ ਲੁੱਕ ਮੈਂ ਉਹਦੇ ਦਿਖਾਵਾਂਗੀ, ਬਟ ਦੇਖਿਓ ਦੱਸਿਓ ਸੋਹਣਾ ਵਾ। ਤੇ ਇੱਧਰ ਕਾਨ੍ਹਾ ਜੀ ਦਾ ਬੈੱਡ ਪਿਆ ਵਾ, ਉਧਰ ਕਾਨ੍ਹਾ ਜੀ ਦੇ ਵਸਤਰ ਪਏ ਨੇ। ਤੇ ਲੋ ਜੀ, ਤੁਹਾਨੂੰ ਕਾਨ੍ਹਾ ਜੀ ਦੇ ਦਰਸ਼ਨ ਕਰਾਉਂਦੇ ਆ। ਸਭ ਤੋਂ ਪਹਿਲਾਂ ਦਰਸ਼ਨ ਕਰੋ ਮੰਦਿਰ ਦੇ ਉਸ ਸਤੰਭ ਦੀ। ਤੇ ਮੈਂ ਥੋੜਾ ਜਿਹਾ ਫਿਲਹਾਲ ਇੱਥੇ ਡੈਕੋਰੇਟ ਕੀਤਾ ਵਾ ਫਲਾਵਰਸ ਲਗਾ ਕੇ। ਉਸ ਤੋਂ ਬਾਅਦ ਆ ਗਈਆਂ ਇਹ ਘੰਟੀਆਂ। ਉਸ ਤੋਂ ਬਾਅਦ ਆ ਗਏ ਸਾਡੇ ਛੋਟੂ ਸੇ ਲੱਡੂ ਗੋਪਾਲ। ਤੇ ਫੁੱਲ ਲੁੱਕ ਦਿਖਾਣੀ ਆ ਤੁਹਾਨੂੰ ਮੰਦਿਰ ਦੀ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਵਾ ਸਾਰਾ ਕੁਝ। ਮੈਂ ਤੇ ਮੰਮੀ ਗਏ ਸੀਗੇ ਬਾਈ ਕਰਨ ਵਾਸਤੇ। ਆ ਜਿਹੜਾ ਰੈੱਡ ਕਲਰ ਦਾ ਇੱਥੇ ਆ ਵਿਛਾਈ ਆ ਚਾਦਰ ਤੇ ਆ blue carpet, it's look awesome. ਇਹ ਸਭ ਤੋਂ ਬੈਸਟ ਪਾਰਟ ਆ ਬਲੂ ਕਾਰਪੇਟ ਦਾ। ਤੇ ਇੱਥੋਂ ਲੈ ਕੇ ਜਾਈਏ, ਬਸ ਇਹਦੇ ਵਿੱਚ ਇੱਕ ਚੀਜ਼ ਦੀ ਕਮੀ ਆ, ਉਹ ਲਾਈਟ ਦੀ। ਉਹ ਮੈਂ ਲਾਈਟ ਇੱਥੇ ਲਗਾਵਾਂਗੀ ਲਗਵਾਵਾਂਗੀ।
ਉਸ ਤਰ੍ਹਾਂ ਤੁਸੀਂ ਸਾਰੇ ਜਾਣੇ ਦੱਸਿਓ ਕਿਵੇਂ ਦੀ ਲੁੱਕ ਲੱਗੀ ਆ। ਹੁਣ ਕਾਨ੍ਹਾ ਜੀ ਨੂੰ ਭੋਗ ਲੱਗ ਚੁੱਕਾ। ਹਾਂਜੀ, ਇਸ ਮੰਦਿਰ ਦੇ ਵਿੱਚ ਇੱਥੇ ਧੂਪ ਬੱਤੀ ਕਰਨ ਵਾਸਤੇ ਸਮਾਨ ਹੈਗਾ ਵਾ। ਥੱਲੇ ਜੇ ਤੁਸੀਂ ਥੋੜਾ ਬਹੁਤਾ ਸਮਾਨ ਰੱਖਣਾ ਹੋਵੇ, ਕੋਈ ਵੀ ਅਗਰਬੱਤੀ ਵਗੈਰਾ, ਉਹ ਰੱਖ ਸਕਦੇ ਜੇ। ਇਹ ਸਾਰੇ ਕੈਬਨਿਟ ਆ ਕਾਨ੍ਹਾ ਜੀ ਦੇ, ਇਹ ਸਾਰੇ ਕੀ ਕਹਿੰਦੇ ਆ ਹਜੇ ਮੈਂ ਕਰਨੇ ਆ। ਤੇ ਅੱਜ ਥੋੜਾ ਜਿਹਾ ਲੇਟ ਹੋ ਗਈ ਕਾਨ੍ਹਾ ਜੀ ਨੂੰ ਭੋਗ ਲਗਾਉਂਦੇ ਲਗਾਉਂਦੇ। ਵੈਸੇ ਮੈਂ ਅੱਠ ਵਜੇ ਲਗਾ ਦਿੰਦੀ ਆ, ਬਟ ਅੱਜ ਆਪਾਂ ਲੇਟ ਹੋ ਗਏ ਕਿਉਂਕਿ ਘਰ ਦਾ ਨਾ, ਸਾਡੇ ਘਰ ਦਾ ਕੰਮ ਚੱਲ ਰਿਹਾ ਸੀ ਬਹੁਤ ਹੀ ਦਿਨਾਂ ਤੋਂ। ਤੁਹਾਨੂੰ ਸ਼ਾਇਦ ਪਤਾ ਨਾ ਹੋਏਗਾ, ਸਾਡੇ ਘਰ ਦਾ ਇੱਕ ਤੇ ਸਾਡੇ ਘਰ ਦਾ ਕੰਮ ਚੱਲ ਰਿਹਾ ਸੀਗਾ, ਤੇ ਸੈਕਿੰਡ ਥਿੰਗ ਇਹ ਹੈਗੀ ਆ, ਜਿਹੜੀ ਆਪਾਂ ਸੀਰੀਜ਼ ਸਟਾਰਟ ਕੀਤੀ ਆ ਨੂੰਹ ਦੇ ਬਦਲਦੇ ਰੂਪ, ਉਹ ਬੰਦ ਤਾਂ ਹੋ ਗਈ ਆ ਕਿਉਂਕਿ ਸਾਡੇ ਸਾਰੇ ਮੈਂਬਰ ਸੀਗੇ ਉਹ ਜਿਹੜੇ ਅਵੇਲੇਬਲ ਨਹੀਂ ਹੈਗੇ, ਤੇ ਜਿਹੜੇ ਜਿਹੜੇ ਮੈਂਬਰਸ ਕੰਮ ਕਰਦੇ ਆ ਉਹਨਾਂ ਤੋਂ ਬਿਨਾਂ ਵੇਖੋ ਆਪਾਂ ਸ਼ੂਟ ਨਹੀਂ ਕਰ ਸਕਦੇ, ਉਹ ਸਾਨੂੰ ਸਾਰੇ ਹੀ ਚਾਹੀਦੇ ਹੁੰਦੇ ਆ। ਇਸ ਕਰਕੇ ਸਾਡੀ ਉਹ ਪੈਂਡਿੰਗ ਪੈ ਚੁੱਕੀ ਆ। ਸਾਨੂੰ ਵੀ ਬੁਰਾ ਲੱਗਣ ਦਿਆ ਵਾ ਕਿ ਸਟਾਰਟ ਆਪਾਂ ਕਿਹੜੀ ਕੀਤੀ ਸੀ ਤੇ ਹੁਣ ਆਪਾਂ, ਬਟ ਉਦੋਂ ਤੱਕ ਦੀ ਸਾਡੀ ਛੋਟੀ ਛੋਟੀਆਂ ਵੀਡੀਓਜ਼ ਨੂੰ ਲਾਈਕ ਜ਼ਰੂਰ ਕਰਿਓ ਤੇ ਗਰਮੀ ਜ਼ਰੂਰ ਦੱਸਿਓ ਕਿੰਨੀ ਆ। ਤੇ ਕਾਨ੍ਹਾ ਜੀ ਦੀ ਫੁੱਲ ਡੈਕੋਰੇਸ਼ਨ ਆਪਾਂ ਕਰਾਂਗੇ ਚੌਦਾਂ ਨਹੀਂ ਪੰਦਰਾਂ ਅਗਸਤ ਨੂੰ, ਜਦੋਂ ਮੈਂ ਇਹਨਾਂ ਦਾ ਸਾਰਾ ਵਿਰਾਜਮਾਨ ਕਰਾਂਗੀ, ਇਹਨਾਂ ਨੂੰ ਝੂਲੇ ਦੇ ਵਿੱਚ ਕਰ ਦੇਵਾਂਗੀ। ਉਹ ਆਪਾਂ ਚੌਦਾਂ ਅਗਸਤ ਨੂੰ ਕਰਾਂ ਪੰਦਰਾਂ ਅਗਸਤ ਨੂੰ ਕਰਾਂਗੇ। ਸਾਰਾ ਇਹਨਾਂ ਦਾ ਮੰਦਿਰ ਵੀ ਡੈਕੋਰੇਟ ਕਰਾਂਗੇ। ਲਾਈਟਸ ਵਗੈਰਾ ਅਗਰ ਕਿਤੋਂ ਮਿਲੀਆਂ ਮੈਂ ਜ਼ਰੂਰ ਲੈ ਕੇ ਆਵਾਂਗੀ। ਬਿਨਾਂ ਵਾਇਰਲੈਸ ਲਾਈਟਸ ਅਵੇਲੇਬਲ ਆ, ਬਟ ਉਹ Amazon ਤੇ ਦੇਖੀ ਸੀ, ਪਰ ਉਹਨੂੰ ਆਉਂਦੇ ਆਉਂਦੇ ਕਾਫੀ ਜ਼ਿਆਦਾ ਟਾਈਮ ਲੱਗ ਜਾਣਾ ਵਾ, ਉਦੋਂ ਤੱਕ ਤੇ ਫੈਸਟੀਵਲ ਮੁੱਕ ਜਾਣਾ ਸਾਡਾ। ਤੇ ਕਾਨ੍ਹਾ ਜੀ ਨੂੰ ਜਿਸ ਦਿਨ ਉਹ ਉਸ ਦਿਨ ਮੈਂ ਵਸਤਰ ਜਿਹੜੇ ਵੀ ਪਹਿਨਾਣੇ ਮੈਂ ਤੁਹਾਨੂੰ ਜ਼ਰੂਰ ਉਹਨਾਂ ਦੇ ਦਿਖਾਵਾਂਗੀ ਤੇ ਦਰਸ਼ਨ ਕਰਾਵਾਂਗੀ। ਉਸ ਦਿਨ ਦਾ ਫੁੱਲ ਵਲੌਗ ਬਣਾਵਾਂਗੀ, ਕੀ ਕੀ ਮੈਂ ਬਣਾਵਾਂਗੀ ਉਹਨਾਂ ਜੀ ਕਾਨ੍ਹਾ ਜੀ ਵਾਸਤੇ। ਤੇ ਮੇਰੇ ਜਿਹੜੇ ਲੱਡੂ ਗੋਪਾਲ ਆ, ਇਹਨਾਂ ਦੇ ਮੈਂ ਦੋ ਨਾਮ ਰੱਖੇ ਆ, ਇੱਕ ਤੇ ਕ੍ਰਿਸ਼ਨਾ ਔਰ ਇੱਕ ਮਾਨ ਸਾਹਿਬ ਨੇ ਰੱਖਿਆ ਸੀਗਾ ਨੰਦ ਲਾਲ। ਦੋਨੋਂ ਨਾਮ ਬੜੇ ਅੱਛੇ ਆ। ਮੇਰੇ ਉਧਰ ਪੇਕੇ ਮੰਮੀ ਸਾਰੇ ਇਹਨੂੰ ਨੰਦ ਲਾਲ ਹੀ ਕਹਿੰਦੇ ਆ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਮੰਮਾ ਨੇ ਲੈ ਕੇ ਦਿੱਤਾ ਸੀਗਾ, ਆਪਾਂ ਵਰਿੰਦਾਵਨ ਤੇ ਗਏ ਸੀਗੇ ਉਦੋਂ ਗਿਫਟ ਮਿਲਿਆ ਸੀਗਾ। ਚਲੋ ਜੀ ਠੀਕ ਆ, ਤੁਸੀਂ ਦੱਸਿਓ ਤੁਹਾਨੂੰ ਮੰਦਿਰ ਸਾਡਾ ਕਿਵੇਂ ਦਾ ਲੱਗਾ, ਤੇ ਜੇ ਹਜੇ ਡੈਕੋਰੇਸ਼ਨ ਬਾਕੀ ਆ, ਕੋਈ ਵੀ ਆਈਡੀਆ ਹੋਏਗਾ ਮੈਨੂੰ ਜ਼ਰੂਰ ਦੱਸਿਓ ਮੰਦਿਰ ਦੇ ਪ੍ਰਤੀ, ਮੈਂ ਜ਼ਰੂਰ ਉਹਨੂੰ ਕੀ ਕਹਿ ਰਹੇ ਧਿਆਨ 'ਚ ਰੱਖ ਕੇ ਉਸ ਤੇ ਜ਼ਰੂਰ ਟਰਾਈ ਕਰਾਂਗੀ। ਚਲੋ ਜੀ, thank you so much, love you all, bye bye ਜੀ। ਤੇ ਹਾਂ, ਜੇ ਤੁਹਾਨੂੰ ਇਹ ਡਰੈਸ ਦਾ ਕੋਈ ਵੀ ਲਿੰਕ ਚਾਹੀਦਾ ਹੋਏਗਾ ਮੈਨੂੰ ਜ਼ਰੂਰ ਦੱਸਿਓ। ਪਗੜੀ ਨਾਲ ਆ, ਇਹ ਪੰਜ ਛੇ ਸੱਤ ਅੱਠ ਵਾਲੇ ਕਾਨ੍ਹਾ ਜੀ ਨੂੰ ਪੈ ਜਾਂਦੀ ਹੈ ਡਰੈਸ, ਨਾਲ ਹੀ ਪਗੜੀ ਮਿਲੂਗੀ ਬੜੇ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਮੈਨੂੰ ਦੱਸਿਓ, ਮੈਂ ਲਿੰਕ ਸੈਂਡ ਕਰ ਦਾਂਗੀ। Thank you so much ਜੀ।